ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਦਿਨ ਦੀ ਸ਼ੁਰੂਆਤ ਕਰਦੇ ਹਾਂ ਇੱਕ ਚੰਗੀ ਖਬਰ ਨਾਲ। ਬਟਾਲਾ ਇੱਕ ਵਧੀਕ ਉਮਰ ਦੀ ਮਾਤਾ ਜੋ ਬਹੁਤ ਹੀ ਭੀੜ ਭਰੇ ਰੋਡ ਤੇ ਤੁਰ ਰਹੀ ਸੀ, ਉਹ ਠੀਕ ਤਰ੍ਹਾਂ ਸੁਣ ਨਹੀਂ ਸੀ ਸਕਦੀ। ਪੰਜਾਬ ਪੁਲਿਸ ਟੀਮ ਨੇ ਉਸ ਦੀ ਹਾਲਤ ਨੂੰ ਵੇਖ ਕੇ ਮਦਦ ਲਈ ਹੱਥ ਵਧਾਇਆ। ਉਹਨਾਂ ਨੇ ਮਾਤਾ ਨੂੰ ਸਿਰਫ ਰਾਹ ਲੰਘਾਉਣ ਵਿੱਚ ਮਦਦ ਨਹੀਂ ਕੀਤੀ, ਸਗੋਂ ਇੱਕ ਨਵਾਂ ਸੁਣਨ ਵਾਲਾ ਹੀਅਰਿੰਗ ਏਡ ਲਵਾਉਣ ਵਿੱਚ ਵੀ ਮਦਦ ਕੀਤੀ। ਪੁਲਿਸ ਟੀਮ ਨੇ ਮਨੁੱਖਤਾ ਅਤੇ ਫਰਜ਼ਦਾਰੀ ਦੀ ਮਿਸਾਲ ਕਾਇਮ ਕਰਦਿਆਂ ਉਸ ਮਾਤਾ ਨੂੰ ਨਵਾਂ ਹੀਅਰਿੰਗ ਏਡ ਲਵਾਇਆ, ਜਿਸ ਨਾਲ ਉਹ ਦੁਬਾਰਾ ਸੁਣ ਸਕੀ। ਜਦੋਂ ਉਸ ਨੇ ਮਦਦ ਲਈ ਧੰਨਵਾਦ ਕੀਤਾ ਤਾਂ ਉਸ ਦੇ ਚਿਹਰੇ ਤੇ ਮੁਸਕਾਨ ਸੀ, ਉਹ ਦਿਲ ਨੂੰ ਛੂਹ ਜਾਣ ਵਾਲੀ ਸੀ। ਪਿਆਰ, ਸਤਿਕਾਰ ਅਤੇ ਸ਼ੁਕਰਾਨੇ ਨਾਲ ਭਰਪੂਰ ਇਸ ਮਾਮੂਲੀ ਲੱਗਣ ਵਾਲੀ ਮਦਦ ਨੇ ਸਾਡੀ ਸੁਸਾਇਟੀ ਨੂੰ ਇਹ ਯਾਦ ਦਿਵਾਇਆ ਕਿ ਹਰੇਕ ਨੇਕੀ, ਚਾਹੇ ਥੋੜ੍ਹੀ ਜਿਹੀ ਹੋਵੇ, ਕਿਸੇ ਦੀ ਜ਼ਿੰਦਗੀ 'ਚ ਵੱਡਾ ਅਸਰ ਛੱਡ ਸਕਦੀ ਹੈ।
ਹਾਂਜੀ, ਅੱਜ ਮੈਂ ਗਾਂਧੀ ਚੌਕ ਬਟਾਲਾ ਵਿੱਚ ਮੌਜੂਦ ਸੀ ਆਪਣੀ ਡਿਊਟੀ ਦੇ ਸੰਬੰਧ 'ਚ। ਇੱਕ ਮਾਤਾ ਜੀ ਗਾਂਧੀ ਕੈਂਪ ਤੋਂ ਆ ਰਹੇ ਸੀ, ਇਹਨਾਂ ਨੂੰ ਸੁਣਦਾ ਨਹੀਂ ਤੇ ਹਾਰਨ ਵੀ ਵੱਜਣ ਦੇ, ਪਰ ਮਾਤਾ ਨੂੰ ਅਸਰ ਨਹੀਂ ਹੁੰਦਾ ਕੋਈ। ਫਿਰ ਮੈਂ ਜਾ ਕੇ ਉਹਨਾਂ ਨੂੰ ਪੁੱਛਿਆ ਤੇ ਮਾਤਾ ਆਂਹਦੀ ਵੀ ਮੇਰੀ 1.5-2 ਮਹੀਨੇ ਨੇ ਮਸ਼ੀਨ ਖਰਾਬ ਹੋ ਗਈ ਹੈ ਤੇ ਉਹ ਚੱਲਦੀ ਨਹੀਂ ਤੇ ਮੈਨੂੰ ਸੁਣਦਾ, ਮਸ਼ੀਨ ਮੰਗਾ ਕੇ ਦਿਓ। ਉਹ ਫਿਰ ਇਹਨਾਂ ਨੇ ਸਾਡੇ ਕੋਲ ਬੜੇ ਘੱਟ ਪੈਸਿਆਂ ਤੇ ਲਵਾਤੀ ਤੇ ਜਿਹੜੀ ਮਾਤਾ ਨੂੰ ਅੱਜ ਲੈ ਕੇ ਤੇ ਲਾਤੀ ਹੈ ਤੇ ਮਾਤਾ ਖੁਸ਼ ਹੈ। ਮਾਤਾ, ਸੁਣਦਾ ਨਾ ਪੂਰਾ? ਖੁਸ਼।
ਬਟਾਲਾ ਪੁਲਿਸ ਵਾਲਿਆਂ ਦੇ ਕੋਲੋਂ ਦੀ ਮੈਂ ਆਉਣ ਡਈ ਹਾਂ ਤੇ ਇਹਨਾਂ ਨੇ ਮੈਨੂੰ ਬੱਸ ਥੱਲਿਓਂ ਬਚਾਇਆ ਵਾ ਤੇ ਇਹਨਾਂ ਦਾ ਬਹੁਤ ਬਹੁਤ ਮੈਂ ਧੰਨਵਾਦ ਕਰਨੀ ਆ। ਇਹਨਾਂ ਮੈਨੂੰ ਮਸ਼ੀਨ ਲਾ ਕੇ ਕੰਨਾਂ ਦੀ ਦਿੱਤੀ।